ਅੱਜ ਆਪਾਂ ਜਿਹੜੀ ਸਬਜ਼ੀ ਬਣਾ ਰਹੇ ਹਾਂ, ਉਹਨੂੰ ਦੇਖ ਕੇ ਬੱਚੇ ਤਾਂ ਪੂਰੇ ਹੀ ਖੁਸ਼ ਹੋ ਜਾਣਗੇ। ਹਾਂਜੀ, ਆਪਾਂ ਗੱਲ ਕਰ ਰਹੇ ਹਾਂ ਘਰ ਦੇ ਪ੍ਰਧਾਨ ਜਿਹੜੇ ਹੈਗੇ ਜੀ ਆਲੂ, ਉਹ ਹਰੇਕ ਚੀਜ਼ ਵਿੱਚ ਮੂਹਰੇ ਹੀ ਹੁੰਦੇ ਆ ਤੇ ਬੱਚਿਆਂ ਨੂੰ ਇਹ ਕਦੋਂ ਮਰਜ਼ੀ ਦੇ ਦਿਓ, ਪੂਰੇ ਖੁਸ਼ ਹੋ ਕੇ ਖਾਂਦੇ ਆ। ਤੇ ਉਹਨਾਂ ਦੇ ਮੂਹਰੇ 'ਚ 36 ਸਬਜ਼ੀਆਂ ਹੋਰ ਬਣਾ ਦਿਓ, ਪਰ ਉਹਨਾਂ ਨੇ ਆਲੂ ਹੀ ਖਾਣੇ ਹੁੰਦੇ ਆ। ਤੇ ਆਪਾਂ ਇਹਦੇ ਲਈ ਜੀ 5-6 ਲਏ ਆ ਆਲੂ ਤੇ ਉਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਕੱਟਣਾ ਹੈਗਾ, ਇੱਕ ਆਲੂ ਦੇ ਤਿੰਨ ਤਿੰਨ ਹਿੱਸੇ ਕਰਕੇ ਫਿਰ ਉਹਨਾਂ ਨੂੰ ਆਪਾਂ ਫਰੈਂਚ ਫਰਾਈਜ਼ ਜਿਵੇਂ ਬਣਾਉਣੇ ਹੁੰਦੇ ਆਪਾਂ, ਉਹਨਾਂ ਦੀ ਤਰ੍ਹਾਂ ਲੰਬੇ ਲੰਬੇ ਕੱਟ ਲਿਆ। ਫਿਰ ਉਸ ਤੋਂ ਬਾਅਦ ਜੀ ਆਪਾਂ ਥੋੜ੍ਹਾ ਜਿਹਾ ਪਾਣੀ ਰੱਖਿਆ ਸੀ ਗਰਮ ਤੇ ਫਿਰ ਉਹਦੇ ਵਿੱਚ ਪਾਤੇ ਇਹ ਆਲੂ। ਇੱਥੇ ਤੁਸੀਂ ਥੋੜ੍ਹਾ ਜਿਹਾ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਹੈਗਾ ਤੇ ਪਾਣੀ ਇੰਨਾ ਕੁ ਗਰਮ ਹੈ ਵੀ ਆਪਾਂ ਉਹਦੇ ਵਿੱਚ ਹੱਥ ਪਾ ਸਕਦੇ ਹਾਂ ਆਰਾਮ ਨਾਲ, ਮਤਲਬ ਆਪਾਂ ਗੁਨਗੁਨਾ ਜਿਹਾ ਗਰਮ ਕੀਤਾ ਇਹ। ਤੇ ਉਸੇ ਤਰੀਕੇ ਨਾਲ ਹੀ ਤੁਸੀਂ ਆਲੂ ਪਾ ਕੇ ਉਹ 'ਚ ਚੰਗੀ ਤਰ੍ਹਾਂ ਧੋ ਲੈਣੇ ਹੈਗੇ। ਉਸ ਤੋਂ ਬਾਅਦ ਜੀ ਆਪਾਂ ਸਾਫ਼ ਪਾਣੀ ਵਿੱਚ ਦੀ ਫਿਰ ਕੱਢ ਲਏ ਤੇ ਫਿਰ ਇੱਕ ਕੱਪੜਾ ਵਿਛਾ ਕੇ ਤੇ ਉਹਦੇ ਉੱਪਰ ਆਲੂ ਵਿਛਾ ਦੇਣੇ ਆ ਤੇ ਇਹਨੂੰ ਹਲਕਾ ਹਲਕਾ ਜਿਹਾ ਆਪਾਂ ਦੇਖੋ ਇਸ ਤਰੀਕੇ ਦੇ ਨਾਲ ਸਾਫ਼ ਕਰ ਲੈਣਾ। ਜਿਹੜੀਆਂ ਇਹ ਗੱਲਾਂ ਜਦੋਂ ਤੁਸੀਂ ਵਰਤੋਂਗੇ, ਜਿਹੜੇ ਕਹਿੰਦੇ ਆ ਕੜਾਈ ਵਿੱਚ ਆਲੂ ਵਗੈਰਾ ਨੀਚੇ ਲੱਗ ਜਾਂਦੇ, ਬਿਲਕੁਲ ਨਹੀਂ ਲੱਗਣਗੇ। ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ, ਬਸ ਤੁਸੀਂ ਇਹ ਛੋਟੀਆਂ ਛੋਟੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ। ਆਲੂ ਆਪਣੇ ਬਿਲਕੁਲ ਸੁੱਕ ਗਏ, ਪਾਣੀ ਵਗੈਰਾ ਇਹਨਾਂ 'ਚ ਹੈ ਨਹੀਂ, ਕਿਉਂਕਿ ਜਦੋਂ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਲਵਾਂਗੇ ਤਾਂ ਉਹ ਉਸੇ ਸਮੇਂ ਭਾਫ ਜੀ ਬਣ ਕੇ ਉੱਡ ਜੂਗਾ ਤੇ ਵਿੱਚ ਨਹੀਂ ਰਹੂਗਾ। ਆਪਾਂ ਲਿਆ ਜੀ ਥੋੜ੍ਹਾ ਜਿਹਾ ਤੇਲ ਤੇ ਉਸ ਤੋਂ ਬਾਅਦ ਜੀ ਸੁੱਕਾ ਧਨੀਆ ਤੇ ਦੋ ਸੁੱਕੀਆਂ ਲਾਲ ਮਿਰਚਾਂ, ਉਹਨਾਂ ਨੂੰ ਆਪਾਂ ਦਰਦਰਾ ਜਿਹਾ ਕੁੱਟ ਲਿਆ। ਤੇ ਜਦੋਂ ਹੀ ਆਪਣਾ ਤੇਲ ਹੋ ਗਿਆ ਗਰਮ ਤੇ ਫਿਰ ਇਹ ਆਪਾਂ ਦੋਨੇ ਚੀਜ਼ਾਂ ਇਹਦੇ ਵਿੱਚ ਮਿਕਸ ਕਰਤੀਆਂ। ਹਲਕਾ ਜਿਹਾ ਭੁੰਨਾਂਗੇ, ਗੈਸ ਦੀ ਫਲੇਮ ਬਿਲਕੁਲ ਸਲੋ ਰੱਖਿਓ। ਤੇ ਫਿਰ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਆਲੂ। ਦੇਖੋ ਬਿਲਕੁਲ ਇਹ ਸੁੱਕੇ ਹੋਣ ਕਰਕੇ ਇਹਦੇ ਕੋਈ ਛਿੱਟੇ ਵਗੈਰਾ ਨਹੀਂ ਪਏ ਤੇ ਇਸੇ ਤਰ੍ਹਾਂ ਹੀ ਆਪਾਂ ਇਹਨੂੰ ਹੌਲੀ-ਹੌਲੀ ਮਿਕਸ ਕਰ ਦਾਂਗੇ ਤੇ ਨਾਲ ਨਾਲ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ ਤੇ ਸਲੋ ਫਲੇਮ ਤੇ ਬਿਨਾਂ ਢੱਕੇ ਤੋਂ ਪਕਾਵਾਂਗੇ। ਤੇ ਤੁਸੀਂ ਦੇਖੋ ਜੀ, ਇਹਨੂੰ ਧਰਿਆਂ ਨੂੰ 4-5 ਮਿੰਟ ਹੋ ਗਏ, ਇੱਕ ਵੀ ਆਲੂ ਬਿਲਕੁਲ ਨਾਲ ਨਹੀਂ ਚਿਪਿਆ। ਇਸੇ ਤਰ੍ਹਾਂ ਹੀ ਇਹ ਕੜਾਈ ਵਿੱਚ ਖਿਲਰੇ ਖਿਲਰੇ ਪਏ ਹੈਗੇ। ਜਦੋਂ ਹੀ ਇਹਨੂੰ ਤੁਸੀਂ ਪਕਾਓਗੇ ਤੇ ਧਿਆਨ ਇਹ ਰੱਖਣਾ, ਤੁਸੀਂ ਇਹਨੂੰ ਢੱਕਿਓ ਨਾ, ਇਸੇ ਤਰੀਕੇ ਨਾਲ ਪਕਾਇਓ। ਫਿਰ ਇਹਦੇ ਵਿੱਚ ਆਪਾਂ 4-5 ਪਾਵਾਂਗੇ ਲੰਬੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਜਿਹੜੀਆਂ ਆਪਾਂ ਮਿਰਚਾਂ ਪਾਈਆਂ ਇਹ ਕੌੜੀਆਂ ਬਿਲਕੁਲ ਨਹੀਂ, ਪਰ ਤੁਸੀਂ ਇਹਨਾਂ ਨੂੰ ਸਕਿਪ ਵੀ ਕਰ ਸਕਦੇ ਹੋ। ਕਈ ਵਾਰੀ ਬੱਚਿਆਂ ਨੂੰ ਆਪਾਂ ਸਕੂਲ 'ਚ ਦੇਣਾ ਹੁੰਦਾ ਤਾਂ ਉਦੋਂ ਆਪਾਂ ਮਿਰਚ ਵਗੈਰਾ ਨਹੀਂ ਦਿੰਦੇ, ਤਾਂ ਇਸ ਲਈ ਤੁਸੀਂ ਇਹਨੂੰ ਉਦੋਂ ਛੱਡ ਦਿਓ। ਤੇ ਆਪਾਂ ਦੇਖੋ ਜੀ ਇੱਥੇ ਆਲੂਆਂ ਨੂੰ ਦੇਖ ਲਾਂਗੇ ਆਪਾਂ ਕਿੰਨੇ ਕੇ ਬਣ ਗਏ। ਇੱਥੇ ਤੁਸੀਂ 80% ਤੱਕ ਇਹਨਾਂ ਨੂੰ ਪਕਾ ਲੈਣਾ ਤੇ ਆਪਾਂ ਆਪਣੇ ਬਿਲਕੁਲ ਇੱਥੇ ਪੱਕ ਚੁੱਕੇ ਨੇ। ਹੁਣ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਥੋੜ੍ਹਾ ਜਿਹਾ ਭੁੱਜੇ ਹੋਏ ਜੀਰੇ ਦਾ ਪਾਊਡਰ, ਤੇ ਉਹ ਤੁਸੀਂ ਜ਼ਰੂਰ ਪਾਇਓ, ਇਹਨੂੰ ਇੱਕ ਕਲਰ ਵੀ ਦਊਗਾ ਤੇ ਵੱਖਰਾ ਹੀ ਟੇਸਟ ਦਊਗਾ। ਫਿਰ ਥੋੜ੍ਹਾ ਜਿਹਾ ਇਹਦੇ ਵਿੱਚ ਪਾਵਾਂਗੇ ਆਪਾਂ ਚਾਟ ਮਸਾਲਾ ਤੇ ਥੋੜ੍ਹਾ ਜਿਹਾ ਅਮਚੂਰ ਪਾਊਡਰ। ਚਾਹੇ ਤੁਸੀਂ ਇਹਨਾਂ ਚੀਜ਼ਾਂ ਚੋਂ ਇੱਕ ਚੀਜ਼ ਹੀ ਪਾ ਦਿਓ ਤਾਂ ਵੀ ਵਧੀਆ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਜੇ ਤੁਸੀਂ ਇਹ ਚੀਜ਼ਾਂ ਪਾਈਆਂ ਤਾਂ ਨਮਕ ਥੋੜ੍ਹਾ ਜਿਹਾ ਘੱਟ ਪਾਇਓ, ਕਿਉਂਕਿ ਇਹਨਾਂ ਚੀਜ਼ਾਂ ਵਿੱਚ ਵੀ ਨਮਕ ਹੁੰਦਾ। ਤੇ ਆਪਾਂ ਇਹਨੂੰ ਮਿਕਸ ਕਰਤਾ ਜੀ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਜ਼ਰੂਰਤ ਅਨੁਸਾਰ ਨਮਕ, ਥੋੜ੍ਹੀ ਜਿਹੀ ਲਾਲ ਮਿਰਚ, ਜਿੰਨੇ ਕਿ ਤੁਹਾਡੇ ਬੱਚੇ ਖਾਣ, ਜੇ ਤੁਸੀਂ ਖਾਣੀ ਹੈ ਥੋੜ੍ਹਾ ਜਿਹਾ ਤਿੱਖਾ ਬਣਾ ਲਿਓ, ਥੋੜ੍ਹਾ ਜਿਹਾ ਵਿੱਚ ਮਸਾਲਾ ਤੇ ਹਲਦੀ। ਇਹ ਚਾਰੇ ਚੀਜ਼ਾਂ ਨੂੰ ਪਾ ਕੇ ਹਲਕਾ ਜਿਹਾ ਤੁਸੀਂ ਹਿਲਾਉਂਦੇ ਰਹਿਣਾ ਹੈਗਾ। ਬਹੁਤ ਹੀ ਜ਼ਿਆਦਾ ਟੇਸਟੀ ਜਿਹੜੀ ਇਹ ਆਲੂਆਂ ਦੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਹਦਾ ਟੇਸਟ ਦੂਜੇ ਆਲੂਆਂ ਨਾਲੋਂ ਹਟ ਕੇ ਹੁੰਦਾ ਹੈਗਾ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਅੱਧਾ ਚਮਚ ਪਾਇਆ ਇੱਥੇ ਦੇਸੀ ਘਿਓ ਦਾ, ਤੇ ਉਹਦੇ ਨਾਲ ਨਾਲੇ ਤਾਂ ਇਹ ਸਾਰੇ ਮਸਾਲੇ ਚੰਗੀ ਤਰ੍ਹਾਂ ਵਿੱਚ ਮਿਕਸ ਹੋ ਜਾਣਗੇ, ਨਾਲੇ ਇਹਨੂੰ ਇੱਕ ਵੱਖਰਾ ਜਿਹਾ ਸਵਾਦ ਮਿਲੂਗਾ। ਬਾਕੀ ਬੱਚਿਆਂ ਲਈ ਘਿਓ ਹੈਲਥੀ ਹੁੰਦਾ ਤੇ ਉਹਨਾਂ ਨੂੰ ਦੇਣਾ ਵੀ ਜ਼ਰੂਰੀ ਹੁੰਦਾ ਹੈਗਾ। ਦੇਖੋ ਜੀ ਸਬਜ਼ੀ ਦਾ ਕਿੰਨਾ ਸੋਹਣਾ ਕਲਰ ਆਇਆ। ਤੇ ਹੁਣ ਇਹਨੂੰ ਇੱਥੇ ਆਪਾਂ ਢੱਕ ਦਾਂਗੇ ਤੇ ਢੱਕ ਕੇ ਇਹਨੂੰ ਆਪਾਂ 2-3 ਮਿੰਟ ਲਈ ਹੋਰ ਪਕਾਵਾਂਗੇ, ਕਿਉਂਕਿ ਜਿਹੜਾ ਵੀ ਕੱਚਾਪਨ ਹੈ ਇਹਦੇ ਵਿੱਚ ਉਹ ਦੂਰ ਹੋ ਜਾਊਗਾ। ਤੇ ਫਿਰ ਇਹਦੇ ਉੱਪਰ ਆਪਾਂ ਥੋੜ੍ਹੀ ਜਿਹੀ ਮੇਥੀ ਪਾ ਦਾਂਗੇ ਤਾਂ ਕਿ ਇਹਦੀ ਖੁਸ਼ਬੂ ਹੈ ਜਿਹੜੀ ਉਹ ਬੜੀ ਸੋਹਣੀ ਆਵੇ। ਤੇ ਉਸ ਤੋਂ ਬਾਅਦ ਫਿਰ ਜਦੋਂ ਇਹ ਦੇਖੋ ਤਿਆਰ ਹੋ ਗਏ ਤਾਂ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਹਰਾ ਹਰਾ ਧਨੀਆ। ਉਹ ਤੁਸੀਂ ਜ਼ਰੂਰ ਪਾ ਦਿਓ, ਕਿਉਂਕਿ ਸਬਜ਼ੀ ਨੂੰ ਜਿੰਨਾ ਜ਼ਿਆਦਾ ਵਧੀਆ ਬਣਾ ਲਓਗੇ ਓਨੀ ਖਾਣ ਦੇ ਵਿੱਚ ਸਵਾਦ ਲੱਗੂਗੀ। ਤੇ ਬੱਚਿਆਂ ਨੂੰ ਤੁਸੀਂ ਟਿਫਨ ਵਿੱਚ ਪਰੌਂਠੇ ਨਾਲ ਦੇ ਸਕਦੇ ਹੋ ਆਰਾਮ ਵਿੱਚ। ਬਹੁਤ ਜਲਦੀ ਵਿੱਚ ਬਹੁਤ ਹੀ ਟੇਸਟੀ ਜਿਹੀ ਸਬਜ਼ੀ ਦੇਖੋ ਬਣ ਕੇ ਤਿਆਰ ਹੋ ਗਈ। ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।